ਮੇਰੇ ਕੋਲੇ ਕੁੜੀਆਂ ਆਈਆਂ ਯੰਗ ਕੁੜੀਆਂ ਆਈਆਂ ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਚਾਹੁੰਦੀਆਂ ਅੱਗ ਬਜਾਉ ਜਿਹੜਾ ਡਿਪਾਰਟਮੈਂਟ ਹੈ ਕਹਿੰਦੀਆਂ ਜੀ ਅਸੀਂ ਲਿਖਤੀ ਟੈਸਟ ਪਾਸ ਕਰ ਲੈਣੀਆਂ ਪਰ 60 ਉਹ ਦੂਜਾ ਟੈਸਟ ਨਹੀਂ ਪਾਸ ਹੁੰਦਾ ਜਿਹੜਾ ਫਿਜ਼ੀਕਲ ਹੈ ਮੈਂ ਕਿਹਾ ਵੀ ਕਿਉਂ ਨਹੀਂ ਹੁੰਦਾ ਰੂਲ ਲੱਗ ਗਿਆ ਕੀ ਗੱਲ ਹੋ ਗਈ ਦੱਸੋ ਕਹਿੰਦੀਆਂ ਜੀ ਪਤਾ ਨਹੀਂ ਕਿਵੇਂ ਰੂਲ ਬਣਾਏ ਹੋਏ ਨੇ 60 ਕਿਲੋ ਦੀ ਬੋਰੀ ਚੱਕ ਕੇ 1 ਕਿਲੋਮੀਟਰ ਤੱਕ ਮੁੰਡੇ ਨੇ ਵੀ ਭੱਜਣਾ 60 ਕਿਲੋ ਦੀ ਬੋਰੀ ਚੱਕ ਕੇ ਕੁੜੀ ਨੇ ਵੀ ਭੱਜਣਾ ਓਨੇ ਚਿਰਚੀ ਪੌੜੀਆਂ ਸੀ ਚੜ੍ਹਣੀਆਂ ਨੇ ਓਨੇ ਚਿਰਚੀ ਪੌੜੀਆਂ ਉਹਨਾਂ ਨੇ ਚੜ੍ਹਣੀਆਂ ਨੇ ਵੀ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਸਾਰੀ ਦੁਨੀਆ ਦੇ ਵਿੱਚ ਜੇ ਗਰਾਊਂਡ ਦੇ ਵਿੱਚ ਵੀ ਜਿਹੜੇ ਸਪੋਰਟਸ ਦੇ ਵਿੱਚ ਜਿਹੜੇ ਨੇ ਰਿਕਾਰਡ ਨੇ ਮੁੰਡਿਆਂ ਦੇ 100 ਮੀਟਰ ਦੇ ਹੋਰ ਨੇ ਕੁੜੀਆਂ ਦੇ ਹੋਰ ਨੇ ਮੈਂ ਅਫਸਰ ਬੁਲਾਏ ਕਹਿੰਦੇ ਹਾਂਜੀ ਮੈਂ ਕਿਹਾ ਵੀ ਇਹ ਕੀ ਰੂਲ ਨੇ ਬੋਝਿਕਾ ਨੂੰ ਕਿਸ ਨੇ ਦੇਖਿਆ ਹੀ ਨਹੀਂ ਜੀ ਮੈਨੂੰ ਠੀਕ ਕਰੋ 40 ਕਿਲੋ ਉਹਦਾ ਭਾਰ ਕੀਤਾ ਪਲੱਸ ਉਹਨਾਂ ਵਾਸਤੇ ਰੂਲ ਜਿਹੜੇ ਉਹ ਜਿਹੜੇ ਸੌਖੇ ਕੀਤੇ ਪੰਜਾਬ ਪਹਿਲੀ ਸਟੇਟ ਹੋਊਗੀ ਜੀ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਹੋਣਗੀਆਂ ਜੀ ਪੰਜਾਬ ਦੇ ਵਿੱਚ ਅਨੁਸਾਰ ਸਭ ਤੋਂ ਪਹਿਲਾਂ ਅਸੀਂ ਕੰਮ ਕੀਤਾ ਐਮਐਲਏ ਦੀਆਂ ਪੈਨਸ਼ਨਾਂ ਇੱਕ ਵਾਰੀ ਤੁਸੀਂ ਐਮਐਲਏ ਬਣ ਕੇ ਪਹਿਲੀ ਵਾਰ ਤੁਹਾਨੂੰ 75000 ਰੁਪਏ ਪੈਨਸ਼ਨ ਮਿਲੇਗੀ ਜੀ ਮਹੀਨੇ ਦੀ ਜੇ ਦੂਜੀ ਵਾਰੀ ਬਣ ਕੇ 60000 ਰੁਪਏ ਚ ਹੋਰ ਵਧਾ ਲਓ ਜੀ ਤੀਜੀ ਵਾਰੀ ਬਣ ਕੇ 60 ਹੋਰ ਵਧਾਈ ਚੱਲੋ ਜੀ ਕਈ ਜਣੇ ਐਦਾਂ ਦੇ ਸੀਗੇ ਪੰਜ ਪੰਜ ਵਾਰੀ ਬਣ ਗਏ ਛੇਵੀਂ ਵਾਰੀ ਪਾਰਟੀ ਨੇ ਟਿਕਟ ਨਹੀਂ ਦਿੱਤੀ ਜਾਂ ਫਿਰ ਹਾਰ ਗਏ ਪਰ ਲਾਓ 75 4 240000 ਤੇ 75 ਲਾ ਲਓ ਜੀ ਮਤਲਬ ਸਵਾ 3 ਲੱਖ ਪੈਨਸ਼ਨ ਮਿਲੂਗੀ ਜਿੱਕੱਲੀ ਕਈ ਸਾਥ ਸਤਾੜੇ ਵੀ ਸੀਗੇ ਕਈਆਂ ਨੂੰ ਹਾਰਨ ਚ ਫਾਇਦਾ ਸੀ ਕਿਉਂਕਿ ਤਨਖਾਹ ਘਟ ਹੈ ਜਿੱ ਤਨਖਾ ਰਹੂਗੀ ਉਹਨਾਂ ਚ ਰੈਂ pensions ਨਹੀਂ ਮਿਲਦੀ ਨਾ ਜਿਹਾਰ ਜਿਉਂ ਉਹਨੂੰ ਵੱਧ ਮਿਲਦੇ ਸਭ ਤੋਂ ਪਹਿਲਾਂ ਤਾਂ ਉਹ ਬੰਦ ਕੀਤੀ ਕਿ ਭਾਈ ਇੰਨਿਆਂ ਚ ਤਾਂ ਪਤਾ ਨਹੀਂ ਕਿੰਨੇ ਮੁੰਡੇ ਕੰਮ ਕਰਨ ਨੂੰ ਤਿਆਰ ਨੇ ਕਿੰਨੇ ਮੁੰਡੇ ਕੁੜੀਆਂ ਨੂੰ ਤਨਖਾਹ ਹੋ ਜੂਗੀ ਇੱਕ ਵਾਰੀ ਲੈਣੀ ਹੈ ਮੈਂ ਕਿਹਾ ਲਾਓ ਨਹੀਂ ਮੈਂ ਇੱਕ ਤੇ ਵੀ ਕਾਟਾ ਫੇਰ ਲੱਗਿਆ ਕਿਉਂਕਿ ਜਦੋਂ ਵੋਟਾਂ ਮੰਗਣਾਉਂਦੇ ਉਹ ਕਹਿੰਦੇ ਰਾਜ ਨਹੀਂ ਸੇਵਾ ਸੇਵਾ ਕਰਨ ਦਾ ਮੌਕਾ ਦੇ ਤੁਸੀਂ ਮੈਨੂੰ ਦੱਸੋ ਸੇਵਾ ਦੀ ਪੈਨਸ਼ਨ ਹੁੰਦੀ ਆ ਆ ਪਿੰਗਲਵਾਰੇ ਵਾਲੇ ਬੱਚੇ ਆ ਜਿਹੜੇ ਸੇਵਾ ਕਰਦੇ ਨੇ ਇਹ ਕੋਈ ਪੈਨਸ਼ਨ ਲੈਂਦੇ ਆ ਆਪਾਂ ਤੋਂ ਹਾਂ ਕੋਈ ਦਾਨ ਕਰ ਦਿੰਦਾ ਕੋਈ ਆਪਣੇ ਦਸਬੰਦ ਕੱਢ ਲੈਂਦਾ ਉਹ ਲੱਗ ਗੱਲ ਉਹ ਤਾਂ ਪੱਕਾ ਹੈ ਲੈਂਦੇ ਸੀਗੇ ਅੱਛਾ ਨਾਲ ਕੱਲਾ ਇਹ ਵੀ ਨਹੀਂ ਇਲਾਜ ਵੀ ਫਰੀ ਸਾਰ ਕੱਲਾ ਇਹ ਵੀ ਨਹੀਂ ਗੱਡੀਆਂ ਤੇਲ ਵੀ ਕੱਲਾ ਇਹ ਵੀ ਨਹੀਂ ਦਿੱਲੀ ਪੰਜਾਬ ਜਿੱਥੇ ਵੀ ਜਾਣਾ ਚੰਡੀਗੜ੍ਹ ਰਹਿਸ਼ ਵੀ ਫਰੀ ਹੈ ਕਮਰਾ ਕਮਰੇ ਦੇ ਪੈਸੇ ਵੀ ਨਹੀਂ ਬੜਾ ਯਾਰ ਪੰਗਾ ਪਾ ਲਿਆ ਜਿਤਾ ਕੇ ਇਹਨਾਂ ਨੂੰ ਇਹ ਤਾਂ ਸਫੈਦ ਹਾਥੀ ਘੜੇ ਕਰ ਲਏ ਸੀ ਸਭ ਤੋਂ ਪਹਿਲਾਂ ਤਾਂ ਉਹ ਕੀਤਾ ਜੀ